ਨਮਸਕਾਰ ਦੋਸਤੋ, ਮੈਂ ਕੁਮਾਰ ਗੌਰਵ, ਸੱਚਾ ਯਾਦਵ, ਆਰਟੀਆਈ ਸੋਸ਼ਲ ਐਕਟਿਵਿਸਟ। ਦੋਸਤੋ, ਮੈਂ ਲੁਧਿਆਣੇ ਸ਼ਹਿਰ ਦੇ, Punjab ਦੇ ਜਿਹੜੇ ਮੁੱਦੇ ਚੱਕਦਾ ਵਾਂ, ਉਹ ਇਸ ਲਈ ਚੱਕਦਾ ਵਾਂ ਤਾਂ ਕਿ ਲੋਕ ਜਾਗਣ, ਸਰਕਾਰਾਂ ਜਾਗਣ, ਅਫਸਰ ਜਾਗਣ ਔਰ ਜਨਤਾ ਦਾ ਹੱਲ ਹੋਵੇ। ਉਹ ਜਨਤਾ ਜਿਹੜੀ ਟੈਕਸ ਵੀ ਦਿੰਦੀ ਹੈ, ਉਹ ਜਨਤਾ ਜਿਹੜੀ ਵੋਟਾਂ ਵੀ ਪਾਉਂਦੀ ਹੈ, ਉਹ ਜਨਤਾ ਜਿਹੜੀ ਫੇਰ ਵੀ ਖੱਜਲ ਖਰਾਬ ਹੁੰਦੀ ਹੈ, ਉਹ ਜਨਤਾ ਖੱਜਲ ਖਰਾਬ ਨਾ ਹੋਵੇ। ਅੱਜ ਮੈਂ ਮੌਜੂਦ ਹਾਂ ਵੈਸਟ ਤਹਿਸੀਲ ਹੰਬੜਾ ਰੋਡ ਦੇ ਉੱਤੇ। ਜੀ ਹਾਂ, ਵੈਸਟ ਤਹਿਸੀਲ ਹੰਬੜਾ ਰੋਡ ਲੁਧਿਆਣੇ ਦੇ ਉੱਤੇ। ਦੋਸਤੋ, ਵੈਸਟ ਤਹਿਸੀਲ, ਜੀ ਹਾਂ, ਜਿੱਥੇ ਰਜਿਸਟਰੀਆਂ ਹੁੰਦੀਆਂ ਵਾ, ਜਿੱਥੇ ਪ੍ਰਾਪਰਟੀ ਦੀਆਂ ਰਜਿਸਟਰੀਆਂ ਹੁੰਦੀਆਂ ਵਾ। ਮੈਂ ਅੱਜ ਦੱਸਣਾ ਚਾਹੁੰਦਾ ਕਿ ਕੱਲ ਇਸੇ ਤਹਿਸੀਲ ਦੇ ਵਿੱਚ ਮੈਨੂੰ ਇੱਕ ਡਾਕਟਰ ਸਾਹਿਬ ਦਾ ਫੋਨ ਆਂਦਾ ਵਾ ਤੇ ਉਹਨਾਂ ਦਾ ਕਿਹਾ ਜਾਂਦਾ ਵਾ ਕਿ ਗੌਰਵ ਜੀ, ਮੈਂ ਸਵੇਰੇ 10 ਵਜੇ ਦਾ ਆਇਆ ਹੋਇਆ ਵਾ ਔਰ ਤਤਕਾਲ ਅਪਾਇੰਟਮੈਂਟ ਜੋ ਵੀ ਚਾਹੇ ਉਹ ਕਾਗਜ਼ਾਂ ਦੇ ਪੈਸੇ ਹੋਣ, ਚਾਹੇ ਫੀਸ ਸਟਾਂਪ ਡਿਊਟੀ ਹੋਵੇ, ਮੈਂ ਸਭ ਕੁਝ ਪੇਡ ਕਰਨ ਤੋਂ ਬਾਅਦ 5000 ਰੁਪਇਆ ਐਕਸਟਰਾ ਖਰਚ ਕਰਕੇ ਤਤਕਾਲ ਦੀ ਅਪਾਇੰਟਮੈਂਟ ਲਿੱਤੀ ਹੈ। 10 ਵਜੇ ਦਾ ਆਇਆ ਔਰ ਲਗਭਗ ਇੱਥੇ 3 ਵੱਜ ਗਏ ਹੋਏ ਆ, ਲੇਕਿਨ ਹਾਲੇ ਤੱਕ ਪਤਾ ਨਹੀਂ ਰਜਿਸਟਰੀ ਹੋਊਗੀ ਜਾਂ ਨਹੀਂ ਹੋਊਗੀ। ਸੋ ਇੱਥੇ ਤਹਿਸੀਲ 'ਚ ਮੈਂ ਪਹੁੰਚਦਾ ਵਾਂ ਔਰ ਇੱਥੇ ਅੰਡਰ ਟ੍ਰੇਨਿੰਗ ਮੈਡਮ 2 ਵਜੇ ਦੇ ਕਰੀਬ, ਜਦੋਂ ਲੋਕ ਇੱਥੇ ਹਾਹਾਕਾਰ ਮਚਾਉਂਦੇ ਆ, ਤਾਂ 2 ਵਜੇ ਦੇ ਕਰੀਬ ਇੱਥੇ ਮੈਡਮ ਜਿਹੜੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਡੇਹਲੋਂ ਤੋਂ ਹੈ, ਉਹ ਆਉਂਦੇ ਆ ਔਰ ਉਸ ਤੋਂ ਬਾਅਦ ਲਗਭਗ 30-40 ਰਜਿਸਟਰੀਆਂ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਉੱਠ ਕੇ ਚਲੇ ਜਾਂਦੇ ਹੈਗੇ ਆ। ਦੇਖੋ, 450 ਦੇ ਕਰੀਬ ਕੱਲ ਰਜਿਸਟਰੀ ਸੀਗੀ, 450 ਦੇ ਕਰੀਬ। ਉਹ ਸੁਣਨ 'ਚ ਇਹ ਵੀ ਆਇਆ ਵਾ ਕਿ ਕੁਝ ਰਜਿਸਟਰੀਆਂ ਤਹਿਸੀਲਦਾਰ ਸਾਹਿਬ, ਜਿਹੜੇ ਇੱਥੇ ਤਹਿਸੀਲਦਾਰ ਸਾਹਿਬ ਔਨ ਡਿਊਟੀ ਪਹਿਲਾਂ ਸੀਗੇ ਮੌਜੂਦ, ਉਹ ਛੁੱਟੀ ਤੇ ਚੱਲ ਰਹੇ ਆ ਕਈ ਦਿਨਾਂ ਤੋਂ, ਤੇ ਮੰਗਲਵਾਰ ਨੂੰ ਕੋਈ ਹੋਰ ਤਹਿਸੀਲਦਾਰ ਸਾਹਿਬ ਆਏ ਸੀ, ਉਹ ਵੀ ਚਲੇ ਗਏ ਸੀਗੇ। ਸੋ ਮੰਗਲਵਾਰ ਤੋਂ ਲੈ ਕੇ ਕੱਲ ਸ਼ੁੱਕਰਵਾਰ ਤੱਕ, ਕੱਲ ਵੀਰਵਾਰ ਤੱਕ ਰਜਿਸਟਰੀਆਂ ਇੱਥੇ ਪੈਂਡਿੰਗ ਸੀਗੀਆਂ। ਅੱਜ ਸ਼ੁੱਕਰਵਾਰ ਹੈ। ਸੋ ਕੱਲ ਦੀਆਂ ਰਜਿਸਟਰੀਆਂ, ਹੁਣ ਮੈਂ ਅੰਦਰ ਜਿਹੜੇ ਮੈਡਮ ਤਹਿਸੀਲਦਾਰ ਮੈਡਮ ਜਿਹੜੇ ਅੰਦਰ ਬੈਠੇ ਆ, ਜਿਹੜੇ ਰਜਿਸਟਰੀਆਂ ਕਰਦੇ ਪਏ ਇੱਥੇ, ਤਾਂ ਮੈਂ ਜਦੋਂ ਉਹਨਾਂ ਨੂੰ ਪੁੱਛਿਆ ਜਾ ਕੇ ਕਿ ਮੈਡਮ, ਰਜਿਸਟਰੀਆਂ ਕਿਹੜੀਆਂ ਕਰਦੇ ਪਏ ਹੋ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀਆਂ ਕੱਲ ਵਾਲੀਆਂ ਹੈਗੀਆਂ, ਉਹ ਤਾਂ ਦੁਬਾਰਾ ਅਪਾਇੰਟਮੈਂਟ ਲਿੱਤੀ ਜਾਏਗੀ, ਉਹ ਪੋਸਟਪੋਨ ਕਰ ਦਿੱਤੀਆਂ ਗਈਆਂ। ਅੱਜ ਉਹਨਾਂ ਦਾ ਰਜਿਸਟਰੀਆਂ ਕੀਤੀਆਂ ਜਾਣਗੀਆਂ ਜਿਨ੍ਹਾਂ ਦੇ ਅੱਜ ਅਪਾਇੰਟਮੈਂਟ ਲਿੱਤੀ ਹੋਈ ਹੈ, ਜਿਨ੍ਹਾਂ ਦੇ ਨੰਬਰ ਲੱਗੇ ਹੋਏ ਹੈ। ਸੋ ਅੱਜ ਲਗਭਗ 450 ਦੇ ਕਰੀਬ ਅਪਾਇੰਟਮੈਂਟਾਂ ਲਿੱਤੀਆਂ ਹੋਈਆਂ, ਉਹਨਾਂ ਦੀ ਰਜਿਸਟਰੀਆਂ ਹੋ ਰਹੀਆਂ। ਔਰ ਮੈਡਮ ਦਾ ਇਹ ਵੀ ਕਹਿਣਾ ਵਾ ਕਿ ਗੌਰਵ ਜੀ, ਚਾਹੇ 5 ਵਜਣ, 7 ਵਜਣ, 10 ਵਜਣ, ਮੈਂ ਜਦ ਤੱਕ ਜਨਤਾ ਹੈ, Public ਹੈ, ਮੈਂ ਰਜਿਸਟਰੀਆਂ ਸਭ ਦੀਆਂ ਕਰਕੇ ਜਾਵਾਂਗੀ। ਸੋ ਬਹੁਤ ਅੱਛੀ ਗੱਲ ਹੈ, ਇੱਕ ਅਫਸਰ ਦਾ ਜਿਹੜਾ ਜਵਾਬ ਹੈ ਬਹੁਤ ਹੀ ਵਧੀਆ। ਲੇਕਿਨ ਦੋਸਤ, ਸੋਚਣ ਵਾਲੀ ਗੱਲ ਹੈ ਕਿ ਕੱਲ ਜਿਹੜੀਆਂ 450 ਦੇ ਕਰੀਬ ਰਜਿਸਟਰੀਆਂ ਸੀਗੀਆਂ, ਉਹ 2 ਵਜੇ ਮੈਡਮ ਆਏ, ਕਿਉਂਕਿ ਚਾਹੀਦਾ ਤਾਂ ਇਹੀ ਸੀਗਾ ਕਿ ਜੇ ਤਹਿਸੀਲਦਾਰ ਸਾਹਿਬ ਛੁੱਟੀ ਤੇ ਹੈਗੇ ਆ ਤਾਂ ਟਾਈਮ ਤੇ ਕਿਸੇ ਡਿਊਟੀ ਲੱਗਦੀ ਤਹਿਸੀਲਦਾਰ ਦੀ ਔਰ ਰਜਿਸਟਰੀਆਂ ਹੁੰਦੀਆਂ। ਤਤਕਾਲ ਵਾਲੇ ਲੋਕ ਕਈਆਂ ਨੇ, ਕੋਈ ਬੰਬੇ ਤੋਂ ਵੀ ਕੱਲ ਆਇਆ ਹੋਇਆ ਸੀਗਾ, ਕੋਈ ਹਿਮਾਚਲ ਤੋਂ ਆਇਆ ਹੋਇਆ ਸੀਗਾ। ਸੋ ਤਤਕਾਲ ਵਾਲੇ ਲੋਕਾਂ ਨੇ ਮੇਰੇ ਖਿਆਲ ਨਾਲ 14 ਰਜਿਸਟਰੀਆਂ 5000 ਰੁਪਏ, ਸਾਨੂੰ 70-80 ਹਜ਼ਾਰ ਰੁਪਏ ਉਹਨਾਂ ਦਾ ਉਹ ਵੀ ਬਰਬਾਦ ਹੋਇਆ। ਸੋ ਰਜਿਸਟਰੀ ਦੁਬਾਰਾ ਅਪਾਇੰਟਮੈਂਟ ਲੈਣੀ ਪਏਗੀ। ਲੇਕਿਨ ਮਾਮਲਾ ਮੈਂ ਦੱਸਣਾ ਚਾਹੁੰਦਾ ਕਿ ਇਹ ਪਿਛਲੇ ਕੁਝ ਦਿਨਾਂ ਤੋਂ ਇਹ ਹੋਇਆ ਕੀ ਹੈ, ਇੱਥੇ ਇਹ ਚੀਜ਼ਾਂ ਹੋਈਆਂ ਕਿਉਂ ਹੈ, ਮੈਂ ਉਹ ਕਲੀਅਰ ਕਰਨਾ ਚਾਹੁੰਦਾ। ਦੋਸਤੋ, ਇਹ ਅਹਾਤਾ, ਇਹ ਉਂਗਲਾਂ ਵੈ, ਜਿਵੇਂ ਕਿ ਪੰਜੋਂ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ, ਸੋ ਉਵੇਂ ਹਮੇਸ਼ਾ ਜ਼ਰੂਰੀ ਨਹੀਂ ਹੈ ਕਿ ਜਿਹੜੇ ਤਹਿਸੀਲਦਾਰ ਹੈ ਜਾਂ ਆਰਸੀ ਹੈ ਜਾਂ ਹੋਰ ਮੁਲਾਜ਼ਮ ਜਿਹੜੇ ਹੈ, ਉਹ ਹਮੇਸ਼ਾ ਗਲਤ ਹੋਣ। ਮੈਂ ਅੱਜ ਇੱਕ ਚੀਜ਼ ਉੱਤੇ ਤੁਹਾਡੇ ਸਾਹਮਣੇ, ਬੀਤੇ ਦਿਨੋਂ ਅਸੀਂ ਸਾਰਿਆਂ ਨੇ ਇੱਕ ਖਬਰ ਇੱਕ ਚੈਨਲ ਉੱਤੇ ਪਹਿਲਾਂ ਸ਼ੁਰੂ ਹੁੰਦੀ ਹੈ, ਇੱਕ ਚੈਨਲ ਉੱਤੇ ਖਬਰ ਹੁੰਦੀ ਹੈ ਕਿ ਜੀ ਵੈਸਟ ਤਹਿਸੀਲ ਦੇ ਵਿੱਚ 140 ਕਰੋੜ ਦੀ ਕੋਈ ਰਜਿਸਟਰੀ ਇੱਥੇ ਕਰ ਦਿੱਤੀ ਗਈ ਹੈ। ਸੋਚਣ ਵਾਲੀ ਗੱਲ ਹੈ ਕਿ 140 ਕਰੋੜ ਦੀ ਲਗਭਗ 14 ਏਕੜ, 14 ਏਕੜ ਦੀ ਰਜਿਸਟਰੀ 140 ਕਰੋੜ ਰੁਪਏ ਦੀ। ਇਹ ਚਾਰੇ ਪਾਸੇ ਹਵਾ ਫੈਲਦੀ ਹੈ ਕਿ 14 ਏਕੜ, ਸਿਰਫ 14 ਏਕੜ, ਮਤਲਬ ਜਾਣਦੇ ਹੋ ਕਿੰਨਾ ਹੁੰਦਾ? 1.5 ਕਿੱਲਾ। 1.5 ਕਿੱਲਾ ਰਜਿਸਟਰੀ, 140 ਕਰੋੜ ਦੀ ਜ਼ਮੀਨ। ਮੈਨੂੰ ਇਹ ਦੱਸੋ ਪਹਿਲਾਂ ਤਾਂ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਕਿਤੇ ਵੀ 100 ਕਰੋੜ ਰੁਪਏ ਦੇ ਹਿਸਾਬ ਦੇ ਨਾਲ ਕਿੱਲਾ ਹੈਗਾ? 3 ਕਰੋੜ ਹੋਊ, 5 ਕਰੋੜ ਹੋਊ, 10 ਕਰੋੜ ਹੋਊ, 15 ਕਰੋੜ ਹੋਊ, 20 ਕਰੋੜ ਹੋਊ, 30 ਕਰੋੜ ਹੋਊ। ਅਗਰ ਇਹ ਵੀ ਹੋਵੇ ਤਾਂ ਇਹ 40 ਕਰੋੜ, 45 ਕਰੋੜ ਦੀ ਮੈਕਸਿਮਮ ਜ਼ਮੀਨ ਹੋਊਗੀ। 140 ਕਰੋੜ ਦੀ ਤਾਂ ਜ਼ਮੀਨ ਹੀ ਨਹੀਂ ਹੈਗੀ, ਫਿਰ 140 ਕਰੋੜ ਦਾ ਹਊਆ ਕਿਉਂ ਬਣਾਇਆ ਗਿਆ? ਪਹਿਲਾਂ ਤਾਂ ਆਹ ਗਲਤ ਹੈ। ਔਰ ਦੂਸਰੀ ਗੱਲ ਜਿਹੜੀ ਮਜ਼ੇਦਾਰ ਗੱਲ ਹੈ ਕਿ ਦੇਖੋ, ਜਿਹੜੇ ਤਹਿਸੀਲਦਾਰ ਹੈ ਜਾਂ ਅਫਸਰ ਹੈ, ਉਹ ਵੀ ਇਨਸਾਨ ਹੈ। ਉਹਨਾਂ ਨੇ ਡਾਕੂਮੈਂਟਸ ਚੈੱਕ ਕਰਨੇ ਤੇ ਰਜਿਸਟਰੀ ਕਰਨੀ ਹੈ। ਉਹਨਾਂ ਨੇ ਡਾਕੂਮੈਂਟਸ ਦੇਖੇ, ਰਜਿਸਟਰੀ ਡਾਕੂਮੈਂਟਸ ਦੇਖੇ, ਰਜਿਸਟਰੀ ਕੀਤੀ, ਲੇਕਿਨ ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਨੂੰ ਕਿਤੇ ਨਾ ਕਿਤੇ ਕੁਝ ਸ਼ੱਕ ਪਿਆ ਕਿ ਇਹ ਡਾਕੂਮੈਂਟ ਸ਼ਾਇਦ ਕੁਝ ਗਲਤ ਹੈ, ਤਾਂ ਉਹਨਾਂ ਨੇ ਰਜਿਸਟਰੀ ਰੋਕੀ, ਉਹਨਾਂ ਨੇ ਜਾਂਚ ਬਿਠਾਈ ਔਰ ਉਸ ਤੋਂ ਬਾਅਦ ਜਾਂਚ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਵਾਕਈ ਕੁਝ ਗਲਤ ਹੈ, ਤਾਂ ਉਹਨਾਂ ਨੇ ਆ ਤੁਸੀਂ ਮੇਰੇ ਹੱਥ ਵਿੱਚ ਇਹ ਇੱਕ ਦਰਖਾਸਤ ਹੈ, ਕੰਪਲੇਂਟ ਹੈ, ਜਿਹੜੀ ਤਹਿਸੀਲਦਾਰ ਸਾਹਿਬ ਨੇ ਖੁਦ ਪੀਏਯੂ ਥਾਣਾ, ਜਿਹੜਾ ਕਿ ਬਿਲਕੁਲ ਵੈਸਟ ਤਹਿਸੀਲ ਦੀ ਬੈਕ ਸਾਈਡ ਤੇ ਹੈ, ਉੱਥੇ ਇਹ 19 ਤਰੀਕ ਨੂੰ ਦਰਖਾਸਤ ਦਿੱਤੀ ਹੈ। 19 ਤਰੀਕ ਨੂੰ, ਮੈਂ ਦੱਸ ਰਿਹਾ ਜੀ, ਦਰਖਾਸਤ ਸੁਣਾਉਂਗਾ ਸਾਰੀ। 19 ਤਰੀਕ ਨੂੰ ਇਹ ਦਰਖਾਸਤ ਦਿੱਤੀ ਸੀਗੀ ਔਰ ਇਸ ਦਰਖਾਸਤ ਦੇ ਵਿੱਚ ਮੈਂਸ਼ਨ ਹੈ ਕਿ ਵਸੀਕਾ ਨੰਬਰ 2024 25 101/1/20859 ਮਿਤੀ 11/2/2025 ਦੇ ਵਾਕਿਆ ਪਿੰਡ ਨੂਰਪੁਰ ਬੇਟ 2, ਜ਼ਿਲ੍ਹਾ Ludhiana ਪੱਛਮੀ ਦੇ ਖਰੀਦਦਾਰ ਪੇਵਾ ਗਵਾਹ ਸ਼੍ਰੀ ਬਘੇਲ ਸਿੰਘ ਨੰਬਰਦਾਰ ਪਿੰਡ ਦਾਤ Ludhiana ਅਤੇ ਐਡਵੋਕੇਟ ਗੁਰਚਰਨ ਸਿੰਘ ਮਰਵਾਹਾ ਵੱਲੋਂ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਕਰਵਾਈ ਗਈ ਸੰਬੰਧੀ। ਧਿਆਨ ਨਾਲ ਸੁਣਿਓ, ਕਿਉਂਕਿ ਇਹ ਜਿਹੜੀ ਦਰਖਾਸਤ ਹੈ ਇਹ ਤੁਹਾਨੂੰ ਦੱਸ ਰਿਹਾ ਵਾ, ਬਘੇਲ ਸਿੰਘ ਨੰਬਰਦਾਰ Ludhiana, ਐਡਵੋਕੇਟ ਗੁਰਬਚਨ ਸਿੰਘ ਮਰਵਾਹਾ ਵੱਲੋਂ ਦਿੱਤੀ ਗਈ ਸ਼ਿਕਾਇਤ, ਮਤਲਬ ਕਿ ਲੰਬਰਦਾਰ ਨੇ ਵੀ ਔਰ ਉਸ ਵਕੀਲ ਨੇ ਵੀ ਦਰਖਾਸਤ ਪਹਿਲਾਂ ਦਿੱਤੀ ਸੀ ਜਦੋਂ ਉਹਨਾਂ ਨੂੰ ਪਤਾ ਚੱਲ ਗਿਆ ਕਿ ਇਹ ਚੀਜ਼ ਗਲਤ ਹੋਈ ਹੈ। ਸੋ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਬੇਨਤੀ ਹੈ ਕਿ 11/2/2025 ਨੂੰ ਸ਼੍ਰੀ ਦੀਪ ਸਿੰਘ ਪੁੱਤਰ ਸ਼੍ਰੀ ਰਣਜੀਤ ਸਿੰਘ ਪੁੱਤਰ ਸ਼੍ਰੀ ਮੈਂਗਲ ਸਿੰਘ ਵਾਸੀ ਦਸ਼ਮੇਸ਼ ਨਗਰ ਪਿੰਡ ਮੁੱਲਾਪੁਰ Ludhiana ਵੱਲੋਂ ਦੀਪਕ ਗੋਇਲ ਪੁੱਤਰ ਸ਼੍ਰੀ ਬਲਦੇਵ ਕਿਸ਼ਨ ਗੋਇਲ ਵਾਸੀ 508 ਸੈਕਟਰ 9 ਪੰਚਕੂਲਾ ਸੈਕਟਰ 8 ਹਰਿਆਣਾ ਦੇ ਹੱਕ ਵਿੱਚ ਇਹ ਬੇਨਾਮਾ ਵਸੀਕਾ ਨੰਬਰ 2024 25/101/1259 ਮਿਤੀ 11 ਨੂੰ ਖੇਤੀਬਾੜੀ ਭੋਈ ਰਕਬਾ 14 ਕਨਾਲ, ਮੈਂ 14 ਕਨਾਲ ਦੱਸ ਰਿਹਾ, 1.5 ਕਿੱਲਾ ਹੁੰਦਾ ਵਾ, ਮਰਲਾ ਵਾਕਿਆ ਪਿੰਡ ਨੂਰਪੁਰ ਬੇਟ 2 Ludhiana ਦੀ ਰਜਿਸਟਰੀ ਤਸਦੀਕ ਕਰਵਾਇਆ ਗਿਆ। ਵਸੀਕੇ ਵਿੱਚ ਰਘੁਵੀਰ ਸਿੰਘ ਨੇ ਗਵਾਹੀ ਪਾਈ। ਇਸ ਤੋਂ ਇਲਾਵਾ ਬਘੇਲ ਸਿੰਘ ਨੰਬਰਦਾਰ ਪਿੰਡ ਦਾਦ Ludhiana, ਗੁਰਚਰਨ ਸਿੰਘ ਮਰਵਾਹਾ ਐਡਵੋਕੇਟ ਜ਼ਿਲ੍ਹਾ ਸਰਕਾਰੀ Ludhiana ਨੇ ਗਵਾਹੀ ਪਾਈ। ਵਸੀਕਾ ਰਜਿਸਟਰਾਰ ਉਪਰੰਤ ਇਸ ਦੀ ਵਸੀਕਾ ਲਿਖਿਆ ਗਿਆ। ਇਸ ਵਸੀਕੇ ਸੰਬੰਧੀ ਖਰੀਦਦਾਰ ਧਿਰ ਸ਼੍ਰੀ ਦੀਪਕ ਗੋਇਲ ਪੁੱਤਰ ਸ਼੍ਰੀ ਬਲਦੇਵ ਕਿਸ਼ਨ ਗੋਇਲ ਵਾਸੀ ਪੰਚਕੂਲਾ ਹਰਿਆਣਾ, ਬਘੇਲ ਨੰਬਰਦਾਰ ਗੁਰਚਰਨ ਮਰਵਾਹਾ ਐਡਵੋਕੇਟ ਕਚਹਿਰੀ Ludhiana ਦਰਖਾਸਤ ਪ੍ਰਾਪਤ ਹੈ। ਇਸ ਮੁਤਾਬਕ ਰਜਿਸਟਰੀ ਮੌਕੇ, ਇਹ ਸਾਰੀ ਗੱਲ ਦੱਸਣ ਵਾਲੀ ਹੈ ਵੀਰ, ਇਹ ਤੇ ਹੀ ਸਾਰਾ ਕੇਸ ਹੈ।
ਸ਼੍ਰੀਮਾਨ ਜੀ, ਫੋਟੋ ਕਰ ਲਾਂਗੇ ਜੀ।
ਇਸ ਮੁਤਾਬਕ ਰਜਿਸਟਰੀ ਮੌਕੇ ਵੇਚਣ ਵਾਲੀ ਧਿਰ ਜੋ ਕਿ ਜਾਲੀ ਵਿਅਕਤੀ ਪੇਸ਼ ਹੋਇਆ ਸੀ, ਜਿਸ ਨੇ ਮੇਰੇ ਨਾਮ ਪਰ ਜਾਲੀ ਰਜਿਸਟਰੀ ਕਰਵਾਈ ਹੈ, ਕਿਰਪਾ ਕਰਕੇ ਜਾਲੀ ਰਜਿਸਟਰੀ ਦਾ ਸੰਬੰਧ ਵਿਅਕਤੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਾਲੀ ਰਜਿਸਟਰੀ ਦਾ ਵਾਕਿਆ ਕੈਂਸਲ ਕੀਤਾ ਜਾਵੇ। ਧਿਰ ਪਾਸੋਂ ਪ੍ਰਾਪਤ ਹੋਇਆ ਦਰਖਾਸਤਾਂ ਦੀਆਂ ਕਾਪੀਆਂ ਨਾਲ ਸ਼ਾਮਲ ਕਰਕੇ ਆਪ ਨੂੰ ਭੇਜਦੇ ਹੋਏ ਲਿਖਿਆ ਜਾਂਦਾ ਹੈ ਕਿ ਉਕਤ ਸੰਬੰਧੀ ਢੁਕਾਈ ਪੜਤਾਲ ਕੀਤੀ ਜਾਵੇ। ਇਸ ਤੋਂ ਇਲਾਵਾ ਉਕਤ ਵਿਅਕਤੀ ਨਾਲ ਜੇਕਰ ਕੋਈ ਪਹਿਲਾਂ ਵੀ ਪ੍ਰਾਪਰਟੀ ਗਲਤ ਢੰਗ ਨਾਲ ਵੇਚੀ ਹੈ ਤਾਂ ਇਸ ਦੀ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਹ ਤਹਿਸੀਲਦਾਰ ਜਿਹੜੇ ਜਗਸੀਰ ਸਾਹਿਬ ਹੈ, ਇਹ ਉਹਨਾਂ ਨੇ ਦਰਖਾਸਤ 19 ਨੂੰ ਜਿਹੜੇ ਪੀਏਯੂ ਥਾਣਾ ਦਿੱਤੀ ਸੀਗੀ। ਉਸ ਤੋਂ ਬਾਅਦ ਪੀਏਯੂ ਥਾਣੇ ਦੇ ਜਿਹੜੇ ਇੰਚਾਰਜ ਹੈ, ਉਹਨਾਂ ਨੇ ਦੀਪਕ ਗੋਇਲ ਪੰਚਕੂਲੇ ਜਿਹੜੇ ਨਿਵਾਸੀ ਉਹਨਾਂ ਨੂੰ ਕਾਲ ਕੀਤੀ, ਜਿਹੜੇ ਖਰੀਦਦਾਰ ਸੀਗੇ, ਤਾਂ ਉਹਨਾਂ ਦਾ ਕਹਿਣਾ ਸੀ ਮੈਂ ਸੋਮਵਾਰ ਆਵਾਂਗਾ। ਤੇ ਉਸ ਦੌਰਾਨ ਸੋਮਵਾਰ ਉਹਨਾਂ ਨੇ ਕਿਹਾ ਮੈਂ ਆਵਾਂਗਾ, ਉਸ ਦੌਰਾਨ ਇਹ ਸਾਰਾ ਕੇਸ ਵਿਜੀਲੈਂਸ ਦੇ ਹੱਥੋਂ ਚਲਾ ਜਾਂਦਾ ਵਾ। ਸੋ ਉਸ ਤੋਂ ਬਾਅਦ ਮੈਂ ਇਹੀ ਕਹਿਣਾ ਚਾਹੁੰਦਾ ਵਾ ਕਿ ਲੰਬਰਦਾਰ ਸਾਹਿਬ ਸਸਪੈਂਡ ਕੀਤੇ ਜਾਂਦੇ ਆ। ਦੇਖੋ, ਜੋ ਕਾਨੂੰਨੀ ਕਾਰਵਾਈ ਹੈਗੀ ਹੈ ਬਣਨੀ ਚਾਹੀਦੀ ਹੈਗੀ ਹੈ, ਲੇਕਿਨ ਮੈਂ ਇੱਕ ਗੱਲ ਇੱਕ ਕਲੀਅਰ ਜ਼ਰੂਰ ਕਰਨਾ ਚਾਹਾਂਗਾ ਕਿ ਅਗਰ ਇਹਦੇ ਵਿੱਚ ਤਹਿਸੀਲਦਾਰ ਗਲਤ ਹੁੰਦਾ ਤਾਂ ਉਹ ਕੰਪਲੇਂਟ ਨਾ ਦਿੰਦਾ, ਉਹ ਦਰਖਾਸਤ ਨਾ ਦਿੰਦਾ। ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਸ ਕੇਸ ਦੀ ਜਾਂਚ ਕੀਤੀ ਜਾਵੇ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਬੰਦਾ ਦੀਪਕ ਗੋਇਲ ਵੱਲੋਂ ਰਜਿਸਟਰੀ ਕਰਵਾਉਣ ਆਇਆ ਸੀ, ਇੱਥੇ ਕੈਮਰੇ ਲੱਗੇ ਆ, ਇੱਥੇ ਕੈਮਰੇ ਲੱਗੇ, ਉਹਦੀ ਫੋਟੋ ਤਾਂ ਆਈ ਹੋਏਗੀ, ਤਾਂ ਉਸ ਕਿਨਪਿਨ ਨੂੰ, ਉਸ ਬੰਦੇ ਨੂੰ ਜਿਹੜਾ ਰਜਿਸਟਰੀ ਕਰਵਾਉਣ ਦੀਪਕ ਗੋਇਲ ਵੱਲੋਂ ਆਇਆ ਸੀ, ਤਾਂ ਉਹਨੂੰ ਫੜਿਆ ਜਾਣਾ ਚਾਹੀਦਾ। ਜੋ ਉਹ ਫੜਿਆ ਜਾਏਗਾ, ਉਹ ਰਜਿਸਟਰੀ ਜਿਹੜੀ ਹੈਗੀ ਹੈ ਉਹਦੇ ਕੋਲ ਜਿਹੜੇ ਨਾਲ ਆਈਡੀ ਕਾਰਡ ਸੀ, ਚਾਹੇ ਉਹ ਪੈਨ ਕਾਰਡ ਸੀ, ਚਾਹੇ ਉਹ ਆਧਾਰ ਕਾਰਡ ਸੀ, ਜਿਹੜਾ ਦੀਪ ਸਿੰਘ ਸੀਗਾ, ਜਿਹੜਾ ਜ਼ਮੀਨ ਦਾ ਵੇਚੂ ਸੀਗਾ, ਉਹਦੇ ਡਾਕੂਮੈਂਟਸ ਉਹਨਾਂ ਕੋਲ ਕਿੱਥੋਂ ਆਏ, ਉਹ ਆਪਣੇ ਆਪ ਦੱਸਣਗੇ।
ਅੱਛਾ, ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਹੋ ਜਿਹੜੀ ਕੱਲ ਦੀਆਂ ਅਪਾਇੰਟਮੈਂਟ ਸੀ ਉਹ ਸ਼ਿਫਟ ਕਰ ਦਿੱਤੀਆਂ ਗਈਆਂ ਨੇ, ਇਸ ਤਰ੍ਹਾਂ ਕਿਉਂ ਕੀਤਾ ਗਿਆ ਵਾ? ਜਿਹੜੀਆਂ ਅੱਜ ਦੀਆਂ ਉਹ ਜਿਹੜੀਆਂ ਉਹ ਸ਼ਿਫਟ ਕਰ ਦਿੱਤੀਆਂ ਜਾਣ, ਕਿਉਂਕਿ ਪਹਿਲਾਂ ਦੀਆਂ ਜਿਨ੍ਹਾਂ ਨੇ ਤਤਕਾਲ ਚ ਲਿੱਤੀਆਂ ਹੋਈਆਂ ਉਹਨਾਂ ਦੇ ਤਾਂ ਪੈਸੇ ਵੇਸਟ ਹੋ ਗਏ।
ਅੰਕਿਤ ਜੀ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਦੇਖੋ, ਜਿਹੜੀਆਂ ਕੱਲ ਦੀ ਅਪਾਇੰਟਮੈਂਟ ਸੀਗੀ ਉਹਦੇ ਨਾਲ ਤਾਂ ਹੌਸ਼-ਪੋਸ਼ ਹੋ ਜਾਏਗਾ, ਉਹਦੇ ਨਾਲ ਤਾਂ ਹੌਸ਼-ਪੋਸ਼ ਹੋ ਜਾਏਗਾ, ਉਹਦੇ ਨਾਲ ਤਾਂ ਹੌਸ਼-ਪੋਸ਼ ਹੋ ਜਾਏਗਾ।
ਪਹਿਲਾਂ ਜਿਹੜੇ ਪਹਿਲਾਂ ਦੀ ਸੀ ਉਹਨਾਂ ਨੂੰ ਪਹਿਲਾਂ ਪੂਰੇ ਕਰ ਲੈਂਦੇ,
ਹੁਣ ਕੱਲ੍ਹ ਵਾਲੇ ਬੰਦੇ ਤਾਂ ਅਪਾਇੰਟਮੈਂਟ ਲੈ ਲੈਣਗੇ, ਜਿਹੜੇ ਅੱਜ ਇਹਨਾਂ ਨੇ ਲਿੱਤੀ ਹੋਈ ਹੈ ਉਹ ਉਹਨਾਂ ਦੇ ਨਾ ਹੋਵੇ, ਗਲਤ ਹੋ ਜਾਣਾ।
ਪਰ ਲੋਕ ਤਾਂ ਖੱਜਲ ਖੁਆਰ ਹੋ ਰਹੇ ਨੇ ਨਾ।
ਦੇਖੋ, ਬਿਲਕੁਲ ਉਹੀ ਤਾਂ ਮੈਂ ਕਹਿ ਰਿਹਾ ਕਿ ਲੋਕ ਖੱਜਲ ਖਰਾਬ ਨਾ ਹੋਣ। ਮੈਂ ਇਸੇ ਕਰਕੇ ਕਹਿੰਦਾ ਵਾ ਕਿ ਇਹ ਜਿਹੜੀਆਂ ਚੀਜ਼ਾਂ ਵਾ, ਐਸੀਆਂ ਜਿਹੜੀਆਂ ਚੀਜ਼ਾਂ ਵਾ, ਇਹ ਚੀਜ਼ਾਂ ਦੇਖੋ, ਤਹਿਸੀਲਦਾਰ ਸਾਹਿਬ ਦੇਖੋ ਮੰਗਲਵਾਰ ਤੋਂ ਛੁੱਟੀ ਤੇ ਹੋਏ, ਦੂਜੇ ਤਹਿਸੀਲਦਾਰ ਸਾਹਿਬ ਆਏ, ਉਹਨਾਂ ਕੋਲ ਨਹੀਂ ਹੋ ਪਾਈਆਂ, ਕੱਲ ਮੈਡਮ ਆਏ, ਉਹਨਾਂ ਕੋਲ ਨਹੀਂ ਹੋ ਪਾਈਆਂ, ਲੋਕ ਖੱਜਲ ਖਰਾਬ ਹੋ ਰਹੇ ਆ। ਸੋ ਮੈਂ ਇਹੀ ਦੱਸ ਰਿਹਾ, ਜਿਸ ਮੁਤਾਬਿਕ ਰਜਿਸਟਰੀ ਵੇਲੇ ਮੌਕੇ ਵੇਚਣ ਵਾਲੀ ਧਿਰ ਜੋ ਜਾਲੀ ਵਿਅਕਤੀ ਪੇਸ਼ ਹੋਇਆ ਸੀ, ਜਿਸ ਨੇ ਨਾਮ ਪਰ ਜਾਲੀ ਰਜਿਸਟਰੀ ਕਰਵਾਈ ਹੈ, ਮੈਂ ਕਰਕੇ ਜਾਲੀ ਰਜਿਸਟਰੀ ਦਾ ਸ਼ੱਕ। ਸੋ ਉਹਨਾਂ ਨੇ ਸਾਫ਼ ਕਿਹਾ ਵਾ ਕਿ ਜਿਹੜੇ ਰਜਿਸਟਰੀ ਜਾਲੀ ਕਰਵਾ ਕੇ ਗਏ ਆ, ਉਹੀ ਤਾਂ ਮੈਂ ਕਹਿ ਰਿਹਾ ਕਿ ਉਹ ਬੰਦਾ ਜਿਹੜਾ ਕਰਵਾ ਕੇ ਗਿਆ ਵਾ, ਮੈਂ ਬਾਰ-ਬਾਰ ਕਹਿ ਰਿਹਾ, ਉਹ ਪਕੜਿਆ ਜਾਵੇ।
ਨਹੀਂ, ਆਖਿਰਕਾਰ ਜਿਹੜਾ ਮੁੱਦਾ ਇਹ ਮੇਨ ਜਾਲੀ ਰਜਿਸਟਰੀ ਦਾ ਵਾ,
ਦੇਖੋ, ਜਾਲੀ ਰਜਿਸਟਰੀ ਤਾਂ ਹੀ ਤਾਂ ਇੱਥੇ ਇਹ ਸਾਰਾ ਹੋਸ਼-ਪੋਸ਼ ਹੋ ਗਿਆ, ਇਹ ਚੀਜ਼ਾਂ ਹੋਈਆਂ। ਤਹਿਸੀਲਦਾਰ ਸਾਹਿਬ ਕੰਮ ਕਰਨ ਵਾਲੇ ਬੰਦੇ, ਤਹਿਸੀਲਦਾਰ ਸਾਹਿਬ ਜਿਹੜੇ ਇੱਥੇ ਦਿੱਕਤ ਕੋਈ ਆ ਹੀ ਨਹੀਂ ਰਹੀ ਸੀਗੀ।
ਕੱਲ ਬਿਆਨ ਤੁਹਾਡਾ ਹੋਰ ਸੀ, ਅੱਜ ਬਿਆਨ ਹੋਰ ਆ ਤੁਹਾਡਾ।
ਮੇਰਾ ਬਿਆਨ ਨਾ ਕੱਲ ਹੋਰ ਸੀ ਨਾ ਅੱਜ ਹੋਰ ਸੀ। ਕੱਲ ਇੱਥੇ ਰਸ਼ ਸੀਗਾ, ਕੱਲ ਤੇ ਰਜਿਸਟਰੀਆਂ ਹੋ ਨਹੀਂ ਰਹੀਆਂ ਸੀਗੀਆਂ। ਕੱਲ ਤਹਿਸੀਲਦਾਰ ਸਾਹਿਬ ਬਾਰੇ ਤਾਂ ਮੈਂ ਬੋਲਿਆ ਨਹੀਂ ਸੀ। ਅੱਜ ਮੈਂ ਬੋਲ ਰਿਹਾ ਜੱਸਾ ਜੀ, ਅੱਜ ਮੈਂ ਬੋਲ ਰਿਹਾ। ਮੈਂ ਇਹੀ ਤਾਂ ਪੁੱਛ ਰਿਹਾ ਵਾ ਕਿ ਉਸ ਟਾਈਮ ਇੱਕ ਚੈਨਲ ਦੇ ਉੱਤੇ ਖਬਰ ਵਾਇਰਲ ਹੁੰਦੀ ਹੈ, ਹੈ ਨਾ? ਮੈਂ ਇੱਕ ਚੈਨਲ ਤੇ ਵਾਇਰਲ ਤੇ ਖਬਰ ਦੀ ਗੱਲ ਨਹੀਂ ਕਰ ਰਿਹਾ, ਮੈਂ 50 ਚੈਨਲ ਤੇ ਗੱਲ ਕਰਦਾ ਪਿਆ।
ਤੁਸੀਂ ਤਹਿਸੀਲਦਾਰ ਦੇ ਹੱਕ ਦੀ ਗੱਲ ਕਰ ਰਹੇ ਹੋ, ਲੋਕਾਂ ਨਾਲ ਗੱਲ ਕਰੋ, ਲੋਕ ਤਾਂ ਹਜੇ ਪਰੇਸ਼ਾਨ ਨੇ।
ਮੇਰਾ ਬਿਆਨ ਕੱਲ ਵੀ, ਲੋਕ ਤਾਂ ਪਰੇਸ਼ਾਨ ਤੋਂ ਮੈਂ ਕਹਿ ਰਿਹਾ, ਮੈਂ ਤਾਂ ਉਹੀ ਕਹਿ ਰਿਹਾ ਵਾ।
ਤੇ ਫਿਰ
ਦੇਖੋ, ਲੋਕ ਪਰੇਸ਼ਾਨ ਕਿਉਂ ਹੋਏ, ਉਸ ਗੱਲ ਤੇ ਆਓ, ਕਿਉਂ ਹੋਏ,
ਕਿਉਂਕਿ ਕੱਲ ਰਜਿਸਟਰੀਆਂ ਪੂਰੀਆਂ ਨਹੀਂ ਹੋਈਆਂ, ਇਸ ਕਰਕੇ ਲੋਕ ਪਰੇਸ਼ਾਨ ਹੋਏ।
ਕਿਉਂ ਹੋਏ? ਕੱਲ ਵਾਲੇ ਲੋਕ ਪਰੇਸ਼ਾਨ ਹੋਏ, ਅੱਜ ਵਾਲੇ ਲੋਕ ਜਿਹੜੇ ਅੱਜ ਜਿਹਨਾਂ ਦੀ ਅਪਾਇੰਟਮੈਂਟ ਅੱਜ ਲਿੱਤੀ ਹੋਈ ਹੈ, ਮੈਂ ਕਹਿ ਰਿਹਾ ਉਹ ਅੱਜ ਪਰੇਸ਼ਾਨ ਨਹੀਂ ਹੋ ਰਹੇ।
ਹਾਂ, ਸੋ ਮਤਲਬ ਜੇ ਅੱਜ ਵੀ ਨਾ ਹੁੰਦੀਆਂ, ਅੱਜ ਵੀ ਲੋਕ ਹੋਣਗੇ ਨਾ।
ਅੱਜ ਵਾਲੇ ਵੀ ਇਹ ਪਰੇਸ਼ਾਨ ਨੇ ਜੀ।
ਜੇ ਅੱਜ ਵੀ ਰਜਿਸਟਰੀਆਂ ਨਹੀਂ ਹੁੰਦੀਆਂ, ਮੇਰੇ ਇਹ ਦੋ ਮੁੱਦੇ ਇਕੱਠੇ ਚੱਲਦੇ ਪਏ ਪੈਰਲਲ, ਗੱਲ ਨੂੰ ਸਮਝੋ ਜੱਸਾ ਜੀ, ਤੁਸੀਂ ਵੀ ਸਮਝੋ, ਇਹ ਨਹੀਂ ਕਿ ਕੱਲ ਕੁਝ ਹੋਰ ਸੀ।
ਗੱਲ ਕਰੋ ਸ਼ੁਰੂ। ਹਾਂ,
ਦੇਖੋ, ਜਿਹੜੇ ਅੱਜ ਵਾਲੇ ਬੰਦੇ ਹੈਗੇ ਆ, ਜਿਹਨਾਂ ਦੀ ਅੱਜ ਰਜਿਸਟਰੀ ਜੇ ਨਹੀਂ ਹੁੰਦੀਆਂ, ਤਾਂ ਮੈਂ ਇਹੀ ਮੈਡਮ ਨੂੰ ਕਿਹਾ ਕਿ ਮੈਡਮ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਜਾਵੇ ਕਿ ਭਾਈ ਜੇ 28 ਤਰੀਕ ਤੱਕ ਮਾਨ ਸਰਕਾਰ ਨੇ ਕਿਹਾ ਵਾ ਕਿ ਜਿੰਨਾ ਬਿਨਾਂ ਐਨਓਸੀ ਵਾਲੇ ਜਿਹੜੀ ਰਜਿਸਟਰੀਆਂ ਸੀਗੀਆਂ, ਕਲੋਨੀਆਂ ਸੀਗੀਆਂ, 28 ਤਰੀਕ ਤੱਕ ਦੀ ਪਰਮਿਸ਼ਨ ਹੈਗੀ, ਰਜਿਸਟਰੀਆਂ ਉਸ ਤੋਂ ਪਹਿਲੇ ਪਹਿਲੇ ਕਰਵਾ ਲੈਣ। ਤਾਂ ਕੱਲ ਸ਼ਨੀਵਾਰ ਹੈ, ਐਤਵਾਰ ਹੈ, ਤਾਂ 28 ਤਰੀਕ ਤੱਕ ਦੀਆਂ ਪਿਛਲੀਆਂ ਜਿੰਨੀਆਂ ਵੀ ਰਜਿਸਟਰੀਆਂ ਹੈਗੀਆਂ, ਕੱਲ ਸ਼ਨੀ ਐਤਵਾਰ ਵੀ ਕਿਸੇ ਤਹਿਸੀਲਦਾਰ ਸਾਹਿਬ ਦੀ ਡਿਊਟੀ ਲੱਗੇ ਔਰ ਇਹ ਕੰਪਲੀਟ ਕੀਤੀਆਂ ਜਾਣ ਤਾਂ ਕਿ ਲੋਕ ਖੱਜਲ ਖਰਾਬ ਨਾ ਹੋਣ।
ਤੁਸੀਂ ਕਹਿੰਦੇ ਹੋ ਕਿ ਤਹਿਸੀਲਦਾਰ ਮੈਡਮ ਜਿਹੜੇ ਉਹ ਸਹੀ ਕੰਮ ਕਰਦੇ ਪਏ ਨੇ, ਹੁਣ ਕੀ ਸਰਕਾਰ ਉਹਨਾਂ ਨੂੰ ਰਿਫੰਡ ਦੇਣਗੇ ਤਤਕਾਲ ਵਾਲੇ ਪੈਸੇ ਜਿਨ੍ਹਾਂ ਦੇ ਵੜ ਚੁੱਕੇ ਨੇ, ਹਾਂ, ਜਿਨ੍ਹਾਂ ਦੀ ਅਪਾਇੰਟਮੈਂਟ ਦੇ ਪੈਸੇ ਜਾ ਚੁੱਕੇ ਨੇ?
ਦੇਖੋ ਕੱਲ ਵੀ, ਦੇਖੋ ਮੈਂ ਕੱਲ ਵੀ ਇਹੀ ਕਿਹਾ, ਮੈਂ ਕੱਲ ਵੀ ਇਹੀ ਕਹਿਣਾ ਪਿਆ ਕਿ ਕੱਲ ਵੀ ਨਾਇਬ ਤਹਿਸੀਲਦਾਰ ਮੈਡਮ ਜਿਹੜੇ ਆਏ ਸੀ ਉਹ ਗਲਤ ਨਹੀਂ ਸੀ, ਲੇਕਿਨ ਉਹ ਆਏ 2 ਵਜੇ। 2 ਵਜੇ ਕਿਉਂ ਆਏ? ਕਿਉਂਕਿ ਉਹਨਾਂ ਨੂੰ ਮੈਸੇਜ ਲੇਟ ਲੱਗਿਆ। ਇਹ ਸਿਸਟਮ ਦੀ ਗਲਤੀ ਹੈ ਕਿ ਅਗਰ ਤੁਹਾਨੂੰ ਪਤਾ ਕਿ ਨਹੀਂ, ਇੱਕ ਤਹਿਸੀਲਦਾਰ ਅਗਰ ਛੁੱਟੀ ਤੇ ਹੈ, ਇੱਕ ਤਹਿਸੀਲਦਾਰ ਅਗਰ ਛੁੱਟੀ ਤੇ ਹੈ, ਤਾਂ ਤੁਹਾਨੂੰ ਚਾਹੀਦਾ ਸੀ ਸਵੇਰੇ 10 ਵਜੇ, 10 ਵਜੇ ਡਿਊਟੀ ਅਪਾਇੰਟ ਕੀਤਾ ਜਾਂਦਾ, ਟਾਈਮ ਸਿਰ ਕੋਈ ਤਹਿਸੀਲਦਾਰ ਆਂਦਾ।
ਸਿਸਟਮ ਪੈਸੇ ਰਿਫੰਡ ਦੇਗਾ ਆਮ ਜਨਤਾ ਨੂੰ?
ਉਹ ਅੰਡਰ ਟ੍ਰੇਨਿੰਗ ਸੀ, ਟਾਈਮ ਲਗਾ ਰਹੇ ਸੀਗੇ। ਦੇਖੋ, ਅੱਜ ਜਿਹੜੇ ਆਏ ਹੈਗੇ ਆ, ਉਹ ਤਹਿਸੀਲਦਾਰ ਜਿਹੜੇ ਅੰਦਰ ਬੈਠੇ ਹੈਗੇ ਆ, ਉਹ ਪੱਕੇ ਤਹਿਸੀਲਦਾਰ ਹੈ, ਕੰਮ ਅੰਦਰ ਚੱਲ ਰਿਹਾ, ਨਾਲ 4 ਬੰਦੇ ਹੋਰ ਵੀ ਬੈਠੇ ਹੋਏ ਹੈਗੇ ਆ। ਸੋ ਮੈਂ ਇਹੀ ਕਹਿਣਾ ਕਿ ਪ੍ਰਸ਼ਾਸਨ ਕਿਉਂ ਲੇਟ ਜਾਗਦਾ ਵੈ। ਔਰ ਸਭ ਤੋਂ ਬੜੀ ਗੱਲ ਆ, ਮੈਂ ਫੇਰ ਕਹਿਣਾ ਪਿਆ ਵਾ, ਬਾਰ-ਬਾਰ ਕਹਿਣਾ ਪਿਆ ਵਾ ਕਿ ਆਹ ਜਿਹੜੀ ਚੀਜ਼ ਹੁਣ ਇਸ ਮੁੱਦੇ ਨੂੰ ਉਸ ਮੁੱਦੇ ਨਾਲ ਮਿਕਸ ਨਾ ਕਰੋ। ਮੈਂ ਬਾਰ-ਬਾਰ ਕਹਿਣਾ ਪਿਆ ਕਿ ਇਸ ਮੁੱਦੇ ਨਾਲ ਖੱਜਲ ਖਰਾਬ ਹੋ ਰਹੇ, ਬੇਨਤੀ ਕਰਦਾ ਪਿਆ ਕਿ ਲੋਕ ਨਾ ਹੋਣ। ਡੀਸੀ ਸਾਹਿਬ ਨੂੰ ਚਾਹੀਦਾ ਵਾ ਕਿ 28 ਤਰੀਕ ਤੱਕ ਜਿੰਨੇ ਵੀ ਪਿਛਲੀਆਂ ਰਜਿਸਟਰੀਆਂ ਇਸ ਤਹਿਸੀਲ 'ਚ ਪੈਂਡਿੰਗ ਹੈ ਉਹ ਕੰਪਲੀਟ ਹੋਣ। ਉਹਦੇ ਨਾਲ ਨਾਲ ਆਹ ਜਿਹੜਾ ਕੇਸ ਹੈਗਾ ਵਾ, ਇਹ ਸਿਰਫ ਤਹਿਸੀਲਦਾਰ ਜਾਂ ਹੋਰ ਬੰਦਿਆਂ ਦੇ, ਮੈਂ ਇਹ ਨਹੀਂ ਕਹਿੰਦਾ ਕਿ ਦੋਸ਼ੀ ਮੈਨੂੰ ਨਹੀਂ ਪਤਾ ਹਾਲੇ ਕੌਣ ਹੈ ਕੌਣ ਨਹੀਂ ਹੈ, ਲੇਕਿਨ ਇੱਕੋ ਪਾਸੋਂ ਇਸ ਕੇਸ ਨੂੰ ਨਾ ਦੇਖਿਆ ਜਾਵੇ। ਮੈਂ ਇਹੀ ਬੇਨਤੀ ਕਰਦਾ ਕਿ ਜਿਹੜਾ ਬੰਦਾ ਰਜਿਸਟਰੀ ਇੱਥੇ ਕਰਵਾਉਣ ਆਇਆ ਸੀ ਜਾਲੀ, ਜਿਹੜਾ ਬੰਦਾ ਇਸ ਰਜਿਸਟਰੀ ਇੱਥੇ ਇਹ ਰਜਿਸਟਰੀ ਜਿਹੜੀ ਹੋਈ ਹੈਗੀ ਹੈ, ਉਹ ਬੰਦੇ ਦੀ ਕੈਮਰੇ ਤੋਂ ਤਹਿਸੀਲ ਚੋਂ ਫੋਟੋ ਚੱਕੀ ਜਾਵੇ, ਉਸ ਬੰਦੇ ਨੂੰ ਕਿੰਪਿਨ ਨੂੰ ਫੜਿਆ ਜਾਵੇ ਤੇ ਉਸ ਬੰਦੇ ਨੇ ਕਿਹਦੇ ਕਹਿਣ ਤੇ ਰਜਿਸਟਰੀਆਂ ਕਰਾਈਆਂ।
ਔਰ ਸਭ ਤੋਂ ਬੜੀ ਗੱਲ
ਤੇ ਇਹਦਾ ਵੀ ਇੱਕ ਲਾਸਟ ਸਵਾਲ ਹੈ। ਤੁਸੀਂ ਇੱਕ ਸਵਾਲ ਕੀਤਾ ਸੀ, ਉਹਦੇ ਵਿੱਚ ਕਿਹਾ ਸੀ ਵੀ ਲੋਕ ਬੰਬੇ ਤੋਂ ਵੀ ਆਏ ਨੇ।
ਜੀ।
ਠੀਕ ਹੈ, ਇੱਕ Punjab ਹੀ ਸੂਬਾ ਹੈ ਜਿਹੜੀ ਮਰਜ਼ੀ ਸਟੇਟ ਦਾ ਬੰਦਾ ਆ ਕੇ ਰਜਿਸਟਰੀ ਬਣਵਾ ਦਿੰਦਾ। ਹਿਮਾਚਲ ਪ੍ਰਦੇਸ਼ 'ਚ ਕਿਉਂ ਨਹੀਂ ਹੈ? ਜੰਮੂ ਕਸ਼ਮੀਰ 'ਚ ਕਿਉਂ ਨਹੀਂ ਹੈ? ਉੱਤਰਾਂਚਲ 'ਚ ਕਿਉਂ ਨਹੀਂ ਹੈ? ਕਾਰਨ ਕੀ ਹੈ?
ਦੇਖੋ, ਇਹ ਜਿਹੜਾ ਚੀਜ਼ਾਂ ਦੇ ਜਵਾਬ ਹੈਗੇ, ਇਹ ਸਰਕਾਰਾਂ ਦੇ ਸਕਦੀਆਂ। ਮੈਂ ਸਰਕਾਰ ਨਹੀਂ ਆ, ਮੈਂ ਸਰਕਾਰ ਨਹੀਂ ਆ, ਮੈਂ ਜਨਤਾ, ਮੈਂ ਆਮ ਆਦਮੀ ਆ। ਤੁਹਾਡੇ ਕੋਲ ਤਾਂ ਫਿਰ ਕੈਮਰੇ ਦੀ ਤਾਕਤ ਹੈ, ਮੀਡੀਆ ਦੀ ਤਾਕਤ ਹੈ, ਮੇਰੇ ਕੋਲ ਤਾਂ ਉਹ ਵੀ ਨਹੀਂ ਹੈਗੀ, ਹੈ ਨਾ? ਸੋ ਮੈਂ ਜਨਤਾ ਦੀ ਆਵਾਜ਼ ਬਣ ਕੇ ਗੱਲ ਕਰਦਾ ਪਿਆ, ਜਨਤਾ ਦੀ ਤਕਲੀਫਾਂ ਬਾਰੇ ਗੱਲ ਕਰਦਾ ਪਿਆ। ਔਰ ਸਭ ਤੋਂ ਬੜੀ ਗੱਲ ਹੈ ਕਿ ਜੇ ਇਹ ਕੇਸ ਸਹੀ ਤਰੀਕੇ ਨਾਲ ਸੋਲਵ ਕੀਤਾ ਜਾਂਦਾ ਵੈ, ਜਿਹੜੇ ਮੇਨ ਜਿਹਨੇ ਗਲਤ ਰਜਿਸਟਰੀ ਆ ਕੇ ਕਰਵਾਈ, ਜਿਹਨੇ ਉਹਦੇ ਕੋਲ ਕਿੱਥੋਂ ਉਹ ਆਧਾਰ ਕਾਰਡ ਆਇਆ ਵੇਚਣ ਵਾਲੇ ਦਾ, ਕਿੱਥੋਂ ਪੈਨ ਕਾਰਡ ਆਇਆ, ਜੇ ਨੈਕਸਸ ਫੜਿਆ ਜਾਂਦਾ ਵੈ, ਤਾਂ ਇਸ ਤੋਂ ਬਾਅਦ ਦੁਬਾਰਾ ਕੋਈ ਵੀ ਆਦਮੀ ਗਲਤ ਰਜਿਸਟਰੀ ਕਰਵਾਉਣ ਬਾਰੇ 10 ਵਾਰੇ ਸੋਚੇਗਾ। ਸੋ ਮੈਂ ਵਿਜੀਲੈਂਸ ਨੂੰ ਵੀ ਇਹਦੇ ਖਿਲਾਫ ਜਾਂਚ ਬਾਰੇ ਜ਼ਰੂਰ ਮਿਲਾਂਗਾ ਔਰ ਇਸ ਚੀਜ਼ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਵੈ, ਤਾਂ ਕਿ ਗਲਤ, ਚਾਹੇ ਉਹ ਤਹਿਸੀਲਦਾਰ ਹੈ, ਚਾਹੇ ਉਹ ਲੰਬੜਦਾਰ ਹੈ, ਚਾਹੇ ਉਹ ਕੋਈ ਹੋਰ ਹੈ, ਜਿਨ੍ਹਾਂ ਨੇ ਗਲਤ ਕੀਤਾ ਨਹੀਂ, ਉਹਨਾਂ ਦੇ ਉੱਤੇ ਐਕਸ਼ਨ ਨਾ ਹੋਵੇ। ਕਿਉਂਕਿ ਇਹ ਕਲੀਅਰ ਹੈ ਕਿ ਇਹ ਦਰਖਾਸਤ ਜਿਹੜੀ ਹੈਗੀ ਹੈ, ਇਹ 19 ਤਰੀਕ ਨੂੰ ਤਹਿਸੀਲਦਾਰ ਸਾਹਿਬ ਵੱਲੋਂ ਦਿੱਤੀ ਗਈ ਸੀ। ਮੇਰੀ ਇੰਚਾਰਜ ਸਾਹਿਬ ਨੂੰ, ਪੀਏ ਜੀ ਨੂੰ ਇਹ ਵੀ ਗੱਲ ਹੋਈ ਕਿ ਇਸ ਤੋਂ ਪਹਿਲਾਂ ਕਿਸੇ ਹੋਰ ਨੇ ਕੋਈ ਤੁਹਾਨੂੰ ਦਰਖਾਸਤ ਦਿੱਤੀ? ਉਹ ਕਹਿੰਦੇ ਨਹੀਂ ਜੀ, ਮੈਨੂੰ ਕੋਈ ਦਰਖਾਸਤ ਨਹੀਂ ਦਿੱਤੀ, ਸਿਰਫ ਜਗਸੀਰ ਜੀ ਦੀ ਪਹਿਲੀ ਦਰਖਾਸਤ ਆਈ ਸੀ ਔਰ ਉਸ ਤੋਂ ਬਾਅਦ ਇਹ ਜਿਹੜਾ ਕੇਸ ਸੀਗਾ, ਇਹ ਵਿਜੀਲੈਂਸ ਨੇ ਸਾਡੇ ਕੋਲੋਂ ਟੇਕ ਆਫ ਕਰ ਲਿਆ ਸੀਗਾ। ਸੋ ਮੈਂ ਬਾਰ-ਬਾਰ ਇਹੀ ਕਹਿਣਾ ਪਿਆ ਕਿ ਲੋਕ ਖਰਾਬ ਨਹੀਂ ਹੋਣੇ ਚਾਹੀਦੇ, ਖੱਜਲ ਖਰਾਬ ਨਹੀਂ ਹੋਣੇ ਚਾਹੀਦੇ ਔਰ ਸੱਚਾਈ ਸਾਹਮਣੇ ਆਣੀ ਚਾਹੀਦੀ ਹੈ। ਕਿਸੇ ਵੀ ਸਹੀ ਇਨਸਾਨ ਦੇ ਉੱਤੇ ਕੋਈ ਗਲਤ ਐਕਸ਼ਨ ਨਾ ਹੋਵੇ। ਧੰਨਵਾਦ।